ਮਾੜਾ ਜਿਹਾ ਫੋਨ ਤੇ ਗੱਲ ਕਰਦਾ ਸੀਗਾ, ਮੈਨੂੰ ਇੱਕ ਦੋ ਹੋਰ ਕੰਮ ਨੇ।
ਤੇਥੋਂ ਤਾਂ ਫੋਨ ਸਮੂਹ ਭਾਈ, ਹੁਣ ਮੈਂ ਤਾਂ ਤੈਨੂੰ ਦੱਸਤੀ ਗੱਲ। ਬਾਹਲਾ ਨੀ ਤੀਵੀਂ ਥੱਲੇ ਲੱਗਦੇ ਹੁੰਦੇ।
ਤੀਵੀਂ ਥੱਲੇ ਕੀ ਆ, ਮੇਰਾ ਤਾਂ ਆਪ ਨੀ ਜੀ ਲੱਗਦਾ ਹੁਣ, ਉਹ ਬਾਗੀ ਗੋਲੋ ਗਈ ਆ।
ਗੋਲੋ ਗਈ ਆ, ਨਾਲੇ ਹੋਰ ਗਈ ਆ, ਮੇਰਾ ਸਾਲਾ ਨਾਲ ਵਗ ਜਾਂਦਾ ਉਹਦੇ।
ਨਾਲ ਤੋਂ ਉਹੀ ਕਹਿਣ ਲੱਗ।
ਸ਼ਰਮ ਲਾ ਲਈ ਮਾੜੀ ਮੋਟੀ। ਅੱਗੇ ਸਾਡੇ ਵਾਰੀ ਹੁੰਦਾ 10-10 ਦਿਨ, ਮਹੀਨਾ ਮਹੀਨਾ ਲਿਆਉਂਦੇ ਨਾ ਹੁੰਦੇ ਅਸੀਂ। ਹੁਣ ਐ ਮਗਰ ਹੱਥ ਪਾ ਕੇ ਬੈਠਣਗੀਆਂ।
ਉਹ ਫਿਰ
ਅੱਗੇ ਪਤਾ ਕੀ
ਹੋਏ ਹੋਏ, ਆ ਬਾਟ ਕਰ ਰੱਖਿਆ ਨਾ ਤਾਂ ਮੀਂਹ ਪਾਉਂਦਾ, ਇਹ ਪਾਉਣ ਤੇ ਆਉਂਦਾ ਹੜ ਲਿਆ ਨਾ ਤੂੰ ਪਤਾ ਨਹੀਂ। ਆ ਪੁੱਤ ਸੀਰਾ, ਲੈ ਰੋਟੀ ਲੈ ਕੇ ਆ। ਮੱਕੀ ਵਾਲਾ ਵਾਹਣ ਜਾ ਲੱਗ ਰਿਹਾ ਲਾਉਣ, ਜਾਵਾਂ ਖਾ ਕੇ ਰੋਟੀ। ਓਫੋ, ਤਾਂ ਗਰਮੀ ਇੰਨੀ ਹੋਈ ਪਈ ਆ। ਛੇਤੀ ਪਾ ਲਿਆ।
ਲੈ ਪਾਪੇ, ਪਹਿਲਾਂ ਪਾਣੀ ਪੀ ਲੈ।
ਗੋਲੋ ਕਿੱਥੇ ਆ?
ਉਹ ਤਾਂ ਲੁਧਿਆਣੇ ਗਈ ਆ।
ਹੈਂ?
ਲੁਧਿਆਣੇ।
ਉੱਥੇ ਕਰਨ ਬਾਗੀ?
ਉਹ ਕੋਈ ਕੰਮ ਕੁੰਮ ਹੋਣਾ ਉਹਨੂੰ, ਉਹਦਾ ਕਾਗਜ਼ ਪੱਤਰਾਂ ਦਾ।
ਕਿਹਦੇ ਨਾਲ ਬਾਗੀ?
ਮੰਮੀ ਨਾਲ ਗਈ ਆ।
ਤੂੰ ਵਗ ਜਾਂਦੀ, ਉਹਨੂੰ ਕਿਆ ਭੇਜਤਾ, ਬਿਮਾਰ ਤਾਂ ਹੋ ਰਹੀ ਆ ਉਹ।
ਮੇਰੇ ਤਾਂ ਨਹੀਂ ਬੱਸਾਂ 'ਚ ਧੱਕੇ ਧੁੱਕੇ ਖਾਦੇ ਜਾਂਦੇ, ਤੇਲ ਚੜਦਾ ਨਾਲੇ ਮੈਨੂੰ, ਜੇ ਬਿਮਾਰ ਹੋ ਗਈ ਫੇਰ ਕਹੋਗੇ ਪੈ ਗਈ।
ਯਾਰ ਰੋਟੀ ਲਿਆ, ਮਿੰਟ ਮਾਰ ਕਰਾਂ।
ਲਿਆਉਣੀ ਆ, ਬਹਿ ਤਾਂ ਜਾਓ।
ਆਏ ਹਾਏ। ਇਹਨਾਂ ਨੂੰ ਪਾ ਦਿਆ ਕਰੋ ਕੱਖ ਡੰਗਰਾਂ ਨੂੰ, ਕਿਵੇਂ ਝਾਕੀ ਜਾਂਦੇ ਨੇ ਇਹ।
ਸਾਰਾ ਕੁਛ ਮੈਂ ਕਰਾਂ?
ਦੁੱਧ ਪੀਣ ਨੂੰ ਮੂਹਰੇ ਨੇ, ਕੱਖ ਕੋਈ ਪਾਉਂਦਾ ਨਹੀਂ ਇਹਨਾਂ ਨੂੰ।
ਸਾਰਾ ਕਰਦੀ ਆ।
ਕਰਦੀ ਆ ਸਾਰਾ, ਨੇਕੜੂ ਦੇ ਦੋ। ਬੈਠ ਹੋਰੇ, ਮਾੜਾ ਜਿਹਾ ਤੇਰੇ ਨਾਲ ਗੱਲ ਕਰਨੀ ਆ। ਗੋਲੋ ਤਾਂ ਆਪਾਂ ਤੋਰਤੀ ਵਿਆਹ ਕੇ, ਸੁਖੀ ਸਾਂਦੀ ਹੋ ਗਿਆ ਸਾਰਾ ਕੁਛ। ਹੁਣ ਭਾਈ ਤੂੰ ਰਹਿ ਗਈ, ਤੇਰੀ ਫਿਕਰ ਆ ਮੈਨੂੰ, ਮੇਰੇ ਸਿਰ ਤੋਂ ਇਹ ਉਹ ਵੀ ਲਹੇ ਬੋਝ।
ਬੋਝ ਲਾਉਣ ਨੂੰ ਹੀ ਫਿਰਦੇ ਹੋ।
ਹੋਰ ਤੇਰਾ ਕਰਕੇ ਤੈਨੂੰ ਵੀ ਤੋਰਦੇ ਆ, ਪਰ ਲੋਕ ਕੀ ਕਹਿਣਗੇ ਵੀ ਛੋਟੀ ਕੁੜੀ ਵਿਆਹ ਕੇ ਤੋਰਤੀ, ਵੱਡੀ ਕੁਮਾਰੀ ਰੱਖ ਰੱਖਿਆ, ਵੀ ਖਣੀ ਖੋਟ ਆ ਕੋਈ ਕੁੜੀ 'ਚ। ਲੋਕ ਤਾਂ ਗੱਲਾਂ ਬਣਾਉਣਗੇ।
ਬਣਾਈ ਜਾਣ ਦੇ।
ਹੁਣ ਕਿਸੇ ਨੂੰ ਕੀ ਪਤਾ ਭਾਈ ਆਪਣੀ ਕੁੜੀ ਨੇ ਬਾਹਰ ਜਾਣਾ ਤੀ, ਮਸਾਂ ਰਿਸ਼ਤਾ ਮਿਲਿਆ ਤੀ, ਆਪਾਂ ਤਾਂ ਕਰਤਾ। ਤਾਂ ਕਹਿਣਾ ਮੈਂ ਤਾਂ, ਨਹੀਂ ਫਿਰ ਹੋਣਾ ਨਹੀਂ, ਝਾਕੇਗੀ ਆਲੇ ਦੁਆਲੇ। ਬੋਲ ਨਾ ਕੁੱਟਦੀ ਹੁਣ, ਜੀਭ ਤੇ ਥੋੜਾ ਜਿਹਾ ਉਹ ਰੱਖਿਆ ਕਰ, ਚੁੱਪ ਰਿਹਾ ਕਰ, ਘੱਟ ਬੋਲਿਆ ਕਰ, ਤੋੜ ਕੇ ਜਵਾਬ ਨਾ ਦਿਆ ਕਰ।
ਘੱਟੇ ਬੋਲਦੇ ਆ, ਤੁਹਾਨੂੰ।
ਮੈਂ ਤਾਂ ਪਛਤਾਉਂਦਾ ਕਾਹਦੀ ਨਾਨਕੇ ਛੱਡਤੀ, ਤੂੰ ਤਾਂ ਜਮਾ ਉਹਨਾਂ ਵਰਗੀ ਹੋ ਗਈ। ਅਰੇ ਚੰਗੀ ਭਲੀ ਹੁੰਦੀ ਤੀ, ਹਰੇਕ ਨੂੰ ਪਿਆਰ ਨਾਲ ਬੋਲਦੀ ਤੀ, ਇੱਜ਼ਤ ਨਾਲ ਬੋਲਦੀ ਤੀ, ਮਾਣ ਨਾਲ ਬੋਲਦੀ ਤੀ। ਹੁਣ ਤਾਂ ਪੁੱਠੀ ਹੀ ਪੈਂਦੀ ਆ।
ਉਹਨਾਂ ਨੇ ਕੀ ਮਾੜਾ ਕਰਤਾ?
ਉਹਨਾਂ ਨੇ ਸਿਖਾਇਆ ਸਾਰਾ ਕੁਛ।
ਕਿਤਨੇ ਨਹੀਂ ਸਿਖਾਇਆ?
ਹੋਰ ਐਂ ਤਾਂ ਤੂੰ ਹੀ ਨਹੀਂ ਬੋਲਦੀ, ਲੈ ਕਹਿ ਦੂ ਕੋਈ ਪੜ੍ਹੀ ਲਿਖੀ ਕੁੜੀ ਆ, ਐਂ ਪੈਂਦੀ ਆ ਵੱਢ ਖਾਣਾ ਵਾਂਗੂ। ਐ ਨਹੀਂ ਬੋਲਦੇ ਹੁੰਦੇ ਪੁੱਤ, ਹਿਸਾਬ ਨਾਲ ਚੱਲਿਆ ਕਰ ਮਾੜਾ ਮੋਟਾ। ਤਾਂ ਬਾਹਲਾ ਤਿੱਖਾ ਬੋਲਦੀ ਆ, ਜਵਾਬ ਨਹੀਂ ਦਿੰਦੇ ਹੁੰਦੇ ਤੋੜ ਕੇ। ਮੈਂ ਤੈਨੂੰ ਕਿਹਾ ਸੀ ਮਾਂ ਭਾਈ ਮੈਂ ਇਹਨੂੰ ਪਾ ਦਿਆ ਕਰੋ ਕੱਖ ਕੁੱਖ, ਤੋੜ ਕੇ ਜਵਾਬ ਤਾਂ ਮੈਨੂੰ ਦਿੱਤਾ।
ਹਾਂ, ਫਿਰ ਮੈਂ ਹੀ ਕਰਦੀ ਆ ਸਾਰਾ।
ਫਿਰ ਤੂੰ ਨਹੀਂ ਕਰੇਗੀ, ਹੋਰ ਕੌਣ ਕਰੂ? ਗਵਾਂਢੀਆਂ ਨੂੰ ਬੁਲਾ ਲੈਂਦਾ, ਉਹਨਾਂ ਨੂੰ ਕਹਿ ਦੂੰ ਭਾਈ।
ਦੇਖ ਲਓ ਬੁਲਾ ਕੇ, ਦੇਖ ਲਓ ਬੁਲਾ ਕੇ, ਜੇ ਤੁਹਾਡੇ ਆ ਜਾਣ।
ਆਹ ਖੋਟ ਹੈ, ਆਹ ਖੋਟ ਹੈ। ਪਿਓ ਆਂ ਤੇਰਾ ਮੈਂ।
ਉਹ ਬਸ, ਨਹੀਂ ਹੋਰ ਗੱਲਾਂ ਦੀਆਂ ਗੱਲਾਂ, ਆਹ ਦੇਖ ਲੈ, ਆਹ ਦੇਖ ਲੈ, ਇਹਨਾਂ ਨੂੰ ਮੈਂ ਬੰਨ੍ਹਦੀ ਆ।
ਕੀ ਕਰਿਆ ਤੁਸੀਂ ਇਹਨਾਂ ਨੂੰ? ਕੱਖ ਤੁਸੀਂ ਪਾਉਂਦੇ ਹੋ? ਮੈਂ ਪਾਉਣੀ ਆ। ਮੈਨੂੰ ਤਾਂ ਹੋਰ ਫਿਕਰ ਲੱਗੀ ਪਈ ਆ, 2 ਦਿਨ ਹੋ ਗਏ।
ਕੀ ਹੋ ਗਿਆ?
ਬੰਨ੍ਹ ਪਿਆ ਪਿਆ ਮੱਝ ਦੇ।
ਫੇਰ ਕੀ ਹੋ ਗਿਆ?
ਫੇਰ ਕੀ ਹੋਇਆ? ਫਿਕਰ ਲੱਗੀ ਪਈ ਆ, 2 ਦਿਨ ਹੋ ਗਏ ਗੋਹੇ ਦਾ ਮੂੰਹ ਨਹੀਂ ਦੇਖਿਆ।
ਇਹ ਤਾਂ ਡੰਗਰਾਂ 'ਚ ਰਹਿ ਕੇ ਡੰਗਰਾਂ ਵਰਗੀ ਹੋਈ ਪਈ ਆ ਕੁੜੀਏ, ਕੀ ਕਰਾਂ ਮੈਂ ਤੇਰਾ?
ਡੰਗਰੇ ਹੋ ਰਹੀਆਂ ਲੈ।
ਰਿਸ਼ਤਾ ਦੇਖਣ ਆਉਣਗੇ, ਉਹਨਾਂ ਮੂਹਰੇ ਨਾ ਜੀਭ ਖੋਲ੍ਹਣੀ ਆਪਦੀ, ਕਿਤੇ ਚਲਾਈ ਜਾਵੇਂ ਜੀਭ।
ਮੈਨੂੰ ਨਹੀਂ ਪਤਾ ਲੱਗਦਾ ਫਿਰ ਮੈਂ ਕੀ ਬੋਲਦਾ।
ਜਦੋਂ ਬੋਲਦੀ ਆ ਕੌੜਾ ਹੀ ਬੋਲਦੀ ਆ। ਕਿੰਨਾ ਫਰਕ ਆ ਤੇਰਾ ਤੇ ਤੇਰੀ ਭੈਣ 'ਚ,
ਨਾ ਕਰਾਊ ਅਗਲਾ ਰਿਸ਼ਤਾ, ਉਹਨੂੰ ਭੇਜ ਦਿੰਦੇ ਨਾਨਕੇ ਫਿਰ।
ਸਰ ਜੂਗਾ, ਸਰ ਜੂਗਾ।
ਸਰ ਜੂਗਾ, ਜੇ ਰੱਖ ਲੇਗਾ ਰੱਖ ਲੈ।
ਮੈਂ ਨਹੀਂ ਰੱਖਦਾ ਤੈਨੂੰ, ਤੋਰੂ ਮੈਂ ਤਾਂ। ਤੂੰ ਐਂ ਕਰ, ਫੋਨ ਲਿਆ ਚੱਕ ਕੇ, ਪਿਆਰੇ ਨੂੰ ਫੋਨ ਲਾ ਕੇ। ਕੀ ਝਾਕੀ ਜਾਂਦੀ ਆ ਮੇਰੇ ਕਨੀ?
ਮੈਂ ਕੰਮ ਕਰਾਂ, ਲਾ ਦੇ ਪਿਆਰੇ ਨੂੰ ਫੋਨ।
ਜੇ ਹੁੰਦੀ ਨਾ ਮੁੰਡਾ ਤੇਰੀ ਬੱਦਰੀ ਬਣਾ ਦਿੰਦਾ, ਮੈਂ ਤੈਨੂੰ ਦੱਸਾਂ। ਹੈਗੀ ਏ ਕੁੜੀਆਂ, ਕੁੜੀ ਤੇ ਹੱਥ ਚੱਕਦੇ ਚੰਗੇ ਨਹੀਂ ਲੱਗਦੇ। ਲਹੂ ਪੀ ਰੱਖਿਆ ਮੇਰਾ। ਲਾ ਫੋਨ ਪਿਆਰੇ ਨੂੰ।
ਗਿੱਲੀ ਵਾਲੀ ਹੋ ਗਈ।
ਪਾਪੇ।
ਹਾਂ।
ਕਰਤੀ ਸੰਨੀ?
ਕਰਤੀ ਬੇਟਾ।
ਪਾਪੇ, ਮੈਂ ਤਾਂ ਐਂ ਕਹਿੰਦਾ ਸੀਗਾ, ਉਹਦਾ ਆੜ੍ਹਤੀ ਵਾਲੇ ਦਾ ਫੋਨ ਆਇਆ ਸੀਗਾ।
ਕੀ ਕਹਿੰਦਾ ਤੀ?
ਉਹ ਕਹਿੰਦਾ ਹਿਸਾਬ ਜਿਹਾ ਕਰ ਜੋ, ਤੂੰ ਕਰਕੇ ਨਹੀਂ ਆਇਆ?
ਨਾ, ਮੈਂ ਤਾਂ ਗਿਆ ਨਹੀਂ ਫਿਰ।
ਜਾ ਆਇਆ ਕਰ ਯਾਰ ਉਹਦੇ ਕੋਲੇ, ਉਹਨੇ 20 ਫੋਨ ਕਰਤੇ ਤੜਕੇ ਦੇ।
ਫਿਰ ਜਾ ਆਵਾਂਗੇ, ਕਿਹੜਾ ਪਿੰਡ ਛੱਡ ਕੇ ਭੱਜਦੇ ਆ ਬੇਟਾ।
ਓਏ, ਉਹਨੇ ਫੋਨ ਕਰੀ ਜਾਂਦਾ ਗਾ, ਮੈਂ ਸਹੁਰੇ ਗੱਲ ਕਰਦਾ ਸੀਗਾ, ਵਿੱਚ ਫੋਨ ਲਾਈ ਜਾਂਦਾ ਉਹ।
ਕੋਈ ਨਾ, ਮੈਂ ਜਾ ਆਉਂਗਾ ਫਿਰ ਭੱਜ ਕੇ। ਕੀ ਕਹਿੰਦਾ ਤੀ?
ਉਹ ਪਤਾ ਨਹੀਂ, ਕਹਿੰਦਾ ਪੈਸੇ ਪੂਸੇ ਵੱਧਦੇ ਨੇ ਗੇ, ਹਿਸਾਬ ਜਿਹਾ ਕਰਕੇ ਆਉਣ ਵਾਲਾ ਗਾ।
ਅੱਬ ਜਾ ਆਵਾਂਗੇ ਫਿਰ, ਪਹਿਲੀ ਨਹੀਂ ਹਜੇ ਤਾਂ ਰਾਸ ਆਈਆਂ।
ਅੱਜ ਜਾ ਆ ਤੂੰ।
ਅੱਜ ਜਾ ਆਊਂ। ਮੈਂ ਕਹਿੰਦਾ ਤੇ ਤੇਰੇ ਨਾਲ ਮੋਟਰਸਾਈਕਲ ਤੇ ਵਗ ਜੂੰ।
ਮੈਂ ਤਾਂ ਮਾੜਾ ਜਿਹਾ ਫੋਨ ਤੇ ਗੱਲ ਕਰਦਾ ਸੀਗਾ, ਮੈਨੂੰ ਇੱਕ ਦੋ ਹੋਰ ਕੰਮ ਨੇ।
ਤੇਥੋਂ ਤਾਂ ਫੋਨ ਸਮੂਹ ਭਾਈ ਹੁਣ, ਮੈਂ ਤਾਂ ਤੈਨੂੰ ਦੱਸਤੀ ਗੱਲ। ਬਾਹਲਾ ਨਹੀਂ ਤੀਵੀਂ ਥੱਲੇ ਲੱਗਦੇ ਹੁੰਦੇ।
ਤੀਵੀਂ ਥੱਲੇ ਕੀ ਆ, ਮੇਰਾ ਤਾਂ ਆਪ ਨੀ ਜੀ ਲੱਗਦਾ ਹੁਣ, ਉਹ ਬਾਗੀ ਗੋਲੋ ਗਈ ਆ।
ਗੋਲੋ ਗਈ ਆ, ਨਾਲੇ ਹੋਰ ਗਈ ਆ, ਮੇਰਾ ਸਾਲਾ ਨਾਲ ਵਗ ਜਾਂਦਾ ਉਹਦੇ।
ਨਾਲ ਤੂੰ ਤਾਂ ਊਂ ਹੀ ਕਹਿਣ ਲੱਗ।
ਸ਼ਰਮ ਲਾ ਲਈ ਮਾੜੀ ਮੋਟੀ। ਅੱਗੇ ਸਾਡੇ ਵਾਰੀ ਹੁੰਦਾ 10-10 ਦਿਨ, ਮਹੀਨਾ ਮਹੀਨਾ ਲਿਆਉਂਦੇ ਨਾ ਹੁੰਦੇ ਸੀ। ਹੁਣ ਐ ਮਗਰ ਹੱਥ ਪਾ ਕੇ ਬੈਠਣਗੀਆਂ।
ਉਹ ਫਿਰ
ਅੱਗੇ ਪਤਾ ਕੀ ਹੁੰਦਾ ਸੀ? ਸੁਣ ਲੈ ਮੇਰਿਆ ਸਾਲਿਆ, ਕੰਮ ਆਉਣਗੀਆਂ।
ਹਾਂ, ਦੱਸ।
ਇੱਥੇ ਮੈਂ ਤੁਰਿਆ ਜਾਂਦਾ ਸੀ, ਮੂਹਰੇ ਤੇਰੀ ਮਾਂ ਤੁਰੀ ਜਾਂਦੀ ਰਹਿੰਦੀ, ਕਦੇ ਮੂਹਰੇ ਤੇਰੇ ਮਾਂ ਪਿੱਛੇ ਹੋ ਜਾਂਦੀ, ਕਦੇ ਮੂਹਰੇ ਮੈਂ ਹੋ ਜਾਂਦਾ। ਪਰਦੇ ਹੁੰਦੇ ਅੱਗੇ। ਹੁਣ ਤਾਂ ਕਹਿੰਦਾ ਮੈਂ ਫੋਨ ਤੇ ਤੜਕੇ ਦਾ ਲੱਗ ਰਿਹਾ 10 ਵਜੇ ਦਾ।
ਉਹ ਫਿਰ 100 ਗੱਲਾਂ ਹੁੰਦੀਆਂ ਨੇਗੀਆਂ, ਉਹਦਾ ਵੀ ਵਿਚਾਰੇ ਦਾ ਜੀ ਨਹੀਂ ਲੱਗਦਾ ਉੱਥੇ।
ਮੈਸ ਬੰਨ੍ਹ ਤੂੰ ਚੁੱਪ ਕਰਕੇ, ਹੁਣ ਲੱਗ ਜੂ ਜੀ।
ਮੈਸ ਤਾਂ ਬੰਨ੍ਹ
ਮੇਰੇ ਸਾਹਮਣੇ ਲੈ ਲੈ ਤਾਰਾਂ ਦੇਗੀ, ਦੋ ਵਾਰੀ ਫਿਰ ਗਈ ਤੇਰੀ ਭੜੋ।
ਤੂੰ ਉਹਨੂੰ ਚੱਜ ਦੇ ਡਾਕਟਰ ਨੂੰ ਦਿਖਾ ਦੇ ਤਾਂ।
ਮੈਨੂੰ ਦਿਖਾ ਦਿਓ ਭਾਈ ਡਾਕਟਰ ਨੂੰ, ਮੇਰਾ ਦਿਮਾਗ ਹਿੱਲੂ।
ਉਹ ਤੇਰੇ ਵੱਜਿਆ ਗੋਲਾ।